ਸੀਟ ਲੁਧਿਆਣਾ ਤੋਂ ਜੇਕਰ ਗੱਲ ਕਰੀਏ ਤਾਂ ਫਿਰ ਕਾਂਗਰਸ ਤੋਂ ਰਾਜਾ ਵੜਿੰਗ ਜਿਹੜੇ ਨੇ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਰਣਜੀਤ ਸਿੰਘ ਢਿੱਲੋਂ, ਭਾਜਪਾ ਤੋਂ ਰਵਨੀਤ ਸਿੰਘ ਬਿੱਟੂ ਤੇ ਆਮ ਆਦਮੀ ਪਾਰਟੀ ਤੋਂ ਅਸ਼ੋਕ ਪਰਾਸਰ ਪੱਪੀ ਜੁੜੇ ਨੇ। ਲੁਧਿਆਣਾ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਲੁਧਿਆਣਾ ਸੀਟ ਵੀ ਆਪਣੇ ਆਪ ਦੇ ਵਿੱਚ ਇੱਕ ਅਹਿਮ ਜਿਹੜਾ ਹਲਕਾ ਹੈ ਲੁਧਿਆਣਾ ਮੰਨਿਆ ਜਾ ਰਿਹਾ ਹੈ ਤੇ ਕਾਂਗਰਸ ਤੋਂ ਰਾਜਾ ਵੜਿੰਗ, ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਤੋਂ, ਭਾਜਪਾ ਤੋਂ ਰਵਨੀਤ ਸਿੰਘ ਬਿੱਟੂ ਤੇ ਆਮ ਆਦਮੀ ਪਾਰਟੀ ਤੋਂ ਅਸ਼ੋਕ ਪਰਾਸਰ ਪੱਪੀ ਜੁੜੇ ਨੇ। ਲੁਧਿਆਣਾ ਦੀ ਸੀਟ ਤੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਗ੍ਰਾਫਿਕਸ ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਤੇ ਆਮ ਆਦਮੀ ਪਾਰਟੀ ਇਹ ਅਹਿਮ ਚਿਹਰੇ ਜੁੜੇ ਨੇ, ਇਹ ਅਹਿਮ ਪਾਰਟੀਆਂ ਜਿਹਦਾ ਵਿੱਚ ਕੱਲ ਜਿਹੜੀ ਹੈ ਭਿੜੰਤ ਦੇਖਣ ਨੂੰ ਮਿਲੇਗੀ ਤੇ ਜਨਤਾ ਦੇ ਵੱਲੋਂ ਆਪਣੇ ਉਮੀਦਵਾਰ ਚੁਣੇ ਜਾਣਗੇ। ਤੇ ਹੁਣ ਸਾਡੇ ਨਾਲ ਲੁਧਿਆਣੇ ਦੀ ਸੀਟ ਤੇ ਗੱਲ ਕਰਨ ਦੇ ਲਈ ਲੁਧਿਆਣੇ ਦੇ ਹਾਲਾਤ ਤੇ ਉੱਥੇ ਦੀ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ, ਸਾਡੇ ਨਾਲ ਕਮਲ ਕਪੂਰ ਜੁੜ ਚੁੱਕੇ ਨੇ। ਕਮਲ, ਲੁਧਿਆਣੇ ਦੇ ਵਿੱਚ ਕਿੰਨਾ ਕੁ ਤਿਆਰੀਆਂ ਜਿਹੜੀਆਂ ਨੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਕੀ ਕੁਝ ਤਿਆਰੀਆਂ ਹੁਣ ਤੱਕ ਕੀਤੀ ਜਾ ਚੁੱਕੀ ਹੈ?
ਜੀ ਬਿਲਕੁਲ, ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਵੱਲੋਂ, ਚੋਣ ਕਮਿਸ਼ਨ ਵੱਲੋਂ ਵੀ ਜਿਹੜੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਸਭ ਤੋਂ ਵੱਡੀ ਗੱਲ ਹੈਗਾ ਕਿ ਈਵੀਐਮਸ ਜਿਹੜੀਆਂ ਨੇ ਉਹਨਾਂ ਦੀ ਪਹਿਲਾਂ ਜਿਹੜੀ ਚੈਕਿੰਗ ਕਰਵਾਈ ਗਈ ਸੀਗੀ, ਉਹਨਾਂ ਨੂੰ ਤਿੰਨ ਲੇਅਰ ਦੀ ਜਿਹੜੀ ਸੁਰੱਖਿਆ ਦੇ ਵਿੱਚ ਪਹਿਲਾਂ ਰੱਖਿਆ ਗਿਆ ਸੀਗਾ। ਹੁਣ ਵੀ ਤਿੰਨ ਲੇਅਰ ਦੀ ਸੁਰੱਖਿਆ ਦੇ ਵਿੱਚ ਹੀ ਜਿਹੜੀਆਂ ਨੇ ਇਹ ਜਿਹੜੀਆਂ ਈਵੀਐਮ ਮਸ਼ੀਨਾਂ ਨੇ ਬੂਥਾਂ ਤੱਕ ਪਹੁੰਚਾਈਆਂ ਜਾਣਗੀਆਂ। ਅੰਜਲੀ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਵਾਂ ਕਿ ਕੱਲ ਇਲੈਕਸ਼ਨਸ ਤੋਂ ਬਾਅਦ ਜਿਹੜੀ ਹੈਗੀ ਹੈ ਸਿਕਿਉਰਿਟੀ ਵੈਨਸ ਦੇ ਨਾਲ ਦੇ ਨਾਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੀ ਔਰ ਨਾਲ ਦੀ ਨਾਲ ਸੀਆਰਪੀਐਫ ਔਰ ਲੋਕਲ ਪ੍ਰਸ਼ਾਸਨ ਇਹਨਾਂ ਈਵੀਐਮਸ ਦੀ ਸੁਰੱਖਿਆ ਕਰਦਾ ਹੋਇਆ ਇਹਨਾਂ ਨੂੰ ਜਿਹੜਾ ਸਟਰੋਂਗ ਰੂਮ ਤੱਕ ਪਹੁੰਚਾਏਗਾ। ਜਿਸ ਤਰ੍ਹਾਂ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈਗੀ ਹੈ, ਅੱਜ ਜਿਹੜਾ ਹੈਗਾ ਪ੍ਰਚਾਰ ਜਿਹੜਾ ਹੈਗਾ ਜ਼ਰੂਰ ਕਿਤੇ ਨਾ ਕਿਤੇ ਕੈਂਡੀਡੇਟ ਵੱਲੋਂ ਕੀਤਾ ਜਾ ਰਿਹਾ ਹੈਗਾ। ਉਹਨਾਂ ਨੂੰ ਕਿਤੇ ਪੈਦਲ ਮਾਰਚ ਕੱਢੇ ਜਾ ਰਹੇ ਹੈ, ਕਿਤੇ ਜਿਹੜੀ ਸਾਈਕਲ ਦੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ, ਜਾਂ ਫਿਰ ਜਿਹੜੇ ਕੈਂਡੀਡੇਟਸ ਦੇ ਸਮਰਥਕ ਨੇ ਉਹ ਕਿਤੇ ਨਾ ਕਿਤੇ ਮਹੱਲਿਆਂ 'ਚ ਜਾ ਕੇ ਨੁੱਕੜ ਮੀਟਿੰਗਾਂ ਜਿਹੜੀਆਂ ਨੇ ਕੈਂਡੀਡੇਟ ਦੇ ਹੱਕ ਦੇ ਵਿੱਚ ਕਰ ਰਹੇ ਨੇ। ਜੀ
ਜੀ ਕਮਲ, ਤੇ ਇਸ ਦੇ ਨਾਲ ਹੀ ਜਿਹੜਾ ਹੈ ਈਵੀਐਮ ਦੀ ਜੇਕਰ ਤੁਸੀਂ ਗੱਲ ਕੀਤੀ ਹੈ ਕਿ ਈਵੀਐਮ ਨੂੰ ਲੈ ਕੇ ਪਹੁੰਚ ਚੁੱਕੇ ਨੇ ਪੋਲਿੰਗ ਬੂਥ ਤੇ, ਪ੍ਰਸ਼ਾਸਨ ਦੇ ਵੱਲੋਂ ਸਿਕਿਉਰਿਟੀ ਦੇ ਵੀ ਪ੍ਰਬੰਧ ਕੀਤੇ ਗਏ ਨੇ, ਪਰ ਜੇਕਰ ਜਿਹੜੀ ਹੈ ਈਵੀਐਮ ਜਿਹੜੀ ਹੈ ਖਰਾਬ ਹੋ ਜਾਂਦੀ ਹੈ ਤੇ ਬੈਕਅਪ ਦੇ ਵਾਸਤੇ ਕੀ ਕੁਝ ਤਿਆਰ ਕੀਤਾ ਗਿਆ ਹੈ? ਕਿਉਂਕਿ ਮਸ਼ੀਨਾਂ ਵੀ ਕਾਫੀ ਜ਼ਿਆਦਾ ਖਰਾਬ ਹੋ ਰਹੀਆਂ ਨੇ ਇਸ ਮਾਮਲੇ ਦੇ ਵਿੱਚ ਤੇ ਜਿਹੜੀ ਹੈ ਸੌਮਿਆ ਮਿਸ਼ਰਾ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ, ਉਹਨਾਂ ਕਿਹਾ ਕਿ ਅਸੀਂ ਬੈਕਅਪ ਪਲਾਨ ਕਰਕੇ ਰੱਖਿਆ ਹੋਇਆ ਹੈ।
ਬਿਲਕੁਲ ਸਹੀ ਕਹਿ ਰਹੇ ਹੈਗੇ ਤੁਸੀਂ, ਕਿਉਂਕਿ ਗਰਮੀ ਦੇ ਕਾਰਨ ਜਿਹੜੀ ਹੈਗੀ ਹੈ ਦਿੱਕਤ ਆ ਰਹੀ ਹੈਗੀ ਹੈ ਈਵੀਐਮ ਮਸ਼ੀਨਸ ਨੂੰ। ਬੇਹੱਦ ਗਰਮੀ ਦੇ ਕਾਰਨ ਵੀ ਕਿਤੇ ਨਾ ਕਿਤੇ ਇਹ ਜਿਹੜੀਆਂ ਮਸ਼ੀਨਾਂ ਨੇ ਦਿੱਕਤ ਕਰ ਰਹੀਆਂ ਨੇ, ਲੇਕਿਨ ਬੈਕਅਪ ਜ਼ਰੂਰ ਰੱਖਿਆ ਗਿਆ ਹੈਗਾ। ਔਰ ਇਸ ਬੈਕਅਪ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਤਿੰਨ ਲੇਅਰ ਦੀ ਜਿਹੜੀ ਹੈ ਸੁਰੱਖਿਆ ਬਣਾਈ ਗਈ ਹੈਗੀ ਹੈ। ਇਨ ਕੇਸ ਕੋਈ ਵੀ ਈਵੀਐਮ ਜਿਹੜੀ ਖਰਾਬ ਹੁੰਦੀ ਹੈਗੀ ਹੈ ਤਾਂ ਉਹਦੇ ਲਈ ਇਕੱਲਾ ਚੋਣ ਕਮਿਸ਼ਨ ਦੇ ਅਧਿਕਾਰੀ ਜਿਹੜੇ ਹੈਗੇ ਜਾਂ ਪ੍ਰਸ਼ਾਸਨ ਨਹੀਂ, ਬਲਕਿ ਜਿੰਨੇ ਵੀ ਕੈਂਡੀਡੇਟ ਖੜੇ ਨੇ ਉਹਨਾਂ ਦੀ ਪਰਮਿਸ਼ਨ ਦੇ ਨਾਲ ਜਿਹੜੀ ਹੈ ਜਾਂ ਤਾਂ ਈਵੀਐਮ ਚੇਂਜ ਕੀਤੀ ਜਾਏਗੀ ਜਾਂ ਫਿਰ ਇੱਕ ਆਪਸ਼ਨ ਰੱਖੀ ਗਈ ਹੈਗੀ ਹੈ ਕਿ ਥੋੜੀ ਦੇਰ ਲਈ ਜਿਹੜਾ ਡਿਲੇ ਕੀਤਾ ਜਾਏਗਾ ਇਲੈਕਸ਼ਨ, ਚਾਹੇ ਉਹ ਦਸ ਮਿੰਟ ਦਾ ਡਿਲੇ ਹੋ ਸਕਦਾ ਜਾਂ ਇੱਕ ਘੰਟੇ ਦਾ ਡਿਲੇ ਹੋ ਸਕਦਾ। ਉਸ ਦੇ ਵਿੱਚ ਵਿੱਚ ਜਿਹੜੀ ਹੈ ਈਵੀਐਮ ਮਸ਼ੀਨ ਚੇਂਜ ਕੀਤੀ ਜਾਏਗੀ ਜਾਂ ਫਿਰ ਈਵੀਐਮ ਮਸ਼ੀਨ ਨੂੰ ਜਿਹੜਾ ਚੈੱਕ ਕਰਕੇ ਕੈਂਡੀਡੇਟਸ ਦੀ ਜਿਹੜੀ ਦੁਬਾਰਾ ਤੋਂ ਉਹਨਾਂ ਦੀ ਸੈਟੀਸਫੈਕਸ਼ਨ ਤੋਂ ਬਾਅਦ ਜਿਹੜੀ ਉਹੀ ਈਵੀਐਮ ਮਸ਼ੀਨ ਜਿਹੜੀ ਹੈ ਉਹ ਯੂਜ਼ ਕੀਤੀ ਜਾਏਗੀ।
ਬਿਲਕੁਲ
ਜੀ
ਬਿਲਕੁਲ ਕਮਲ, ਤੇ ਕੱਲ ਸੱਤ ਵਜੇ ਤੋਂ VOTING ਜਿਹੜੀ ਹੈ ਸ਼ੁਰੂ ਹੋਵੇਗੀ, ਉਸ ਤੋਂ ਪਹਿਲਾਂ ਕੀ ਕੁਝ ਪ੍ਰਸ਼ਾਸਨ ਦੇ ਵੱਲੋਂ, ਚੋਣ ਕਮਿਸ਼ਨ ਦੇ ਵੱਲੋਂ ਗਾਈਡਲਾਈਨ ਜਾਰੀ ਕੀਤੇ ਨੇ? ਕਿਉਂਕਿ ਵੱਡੇ ਇਕੱਠ ਤੇ ਪਾਬੰਦੀ ਲਗਾਈ ਗਈ ਹੈ, ਤੰਬਾਕੂ ਤੇ ਤੇ ਇਸ ਦੇ ਨਾਲ ਹੀ ਹੋਰ ਵੀ ਜਿਹੜੇ ਨਸ਼ੀਲੇ ਪਦਾਰਥ ਨੇ ਉਸ ਤੇ ਪੋਲਿੰਗ ਬੂਥ ਤੇ ਪਾਬੰਦੀ ਲਗਾਈ ਗਈ ਹੈ, ਬਥੇਰੀਆਂ ਚੀਜ਼ਾਂ ਨੇ ਜਿਸ ਤੇ ਪਾਬੰਦੀ ਲਗਾਈ ਗਈ ਹੈ। ਕੀ ਕੁਝ ਹੋਰ ਚੀਜ਼ਾਂ ਤੇ ਪਾਬੰਦੀ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਲਗਾਈ ਗਈ ਹੈ?
ਜੀ ਪਹਿਲਾਂ ਮੈਂ ਤੁਹਾਨੂੰ ਪਾਬੰਦੀਆਂ ਦੀ ਦੱਸ ਦਿੰਦਾ ਹੈਗਾ। ਡੀਸੀ ਲੁਧਿਆਣਾ ਵੱਲੋਂ ਵੀ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ ਕਿ ਇੱਕ ਤਾਂ ਸ਼ਰਾਬ ਦੇ ਜਿਹੜੇ ਠੇਕੇ ਨੇ ਉਹ ਦੋ ਦਿਨਾਂ ਲਈ ਬੰਦ ਰਹਿਣਗੇ, ਉਹਦੇ ਵਿੱਚ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾਏਗੀ। ਔਰ ਸਭ ਤੋਂ ਬੜੀ ਗੱਲ ਹੈਗੀ ਹੈ ਕਿ ਜੋ ਆਦੇਸ਼ ਪਾਰਿਤ ਹੋਇਆ ਹੈਗਾ ਕਿ ਜਿੰਨੇ ਵੀ ਪ੍ਰਚਾਰ ਕਰਨ ਦੇ ਲਈ ਕੈਂਡੀਡੇਟ ਦੇ ਸਮਰਥਕ ਲੁਧਿਆਣਾ ਦੀ ਹੱਦ ਦੇ ਵਿੱਚ ਆਏ ਸੀ, ਉਹਨਾਂ ਨੂੰ ਲੁਧਿਆਣਾ ਦੀ ਹੱਦ ਛੱਡ ਕੇ ਬਾਹਰ ਜਾਣਾ ਹੋਏਗਾ, ਉਹਨਾਂ ਨੂੰ ਲੁਧਿਆਣੇ ਦੀ ਹੱਦ ਤੋਂ ਬਾਹਰ ਰਹਿਣਾ ਹੋਏਗਾ। ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਸ਼ਰਾਬ ਦੇ ਠੇਕੇ ਜਿਹੜੇ ਆ ਬੰਦ ਰਹਿਣਗੇ, ਔਰ ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦਵਾਂ ਕਿ ਜਿੰਨੇ ਪੋਲਿੰਗ ਬੂਥ ਜਿਹੜੇ ਬਣਾਏ ਗਏ ਨੇ, ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਉਹਦੇ ਵਿੱਚ ਕਿਸੇ ਵੀ ਜਿਹੜੇ ਆਮ ਜਨਤਾ ਨੂੰ ਜਿਹੜਾ ਫਿਲਹਾਲ ਅੰਦਰ ਨਹੀਂ ਜਾਣ ਦਿੱਤਾ ਜਾਏਗਾ। ਪੂਰੀ ਤਰ੍ਹਾਂ ਨਾਲ ਚੈਕਿੰਗ ਕੀਤੀ ਗਈ ਹੈ ਔਰ ਉਹਦੇ ਬਾਹਰ ਸੀਆਰਪੀਐਫ, ਲੋਕਲ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਉਹ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਔਰ ਜਿਹੜੇ ਕੱਲ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੇ ਲੁਧਿਆਣੇ ਦੇ ਵਿੱਚ ਸੈਂਤੀ ਸੰਵੇਦਨਸ਼ੀਲ ਬੂਥ ਜਿਹੜੇ ਮੈਂ ਕੱਲ ਗੱਲ ਕਰ ਰਿਹਾ ਸੀਗਾ, ਉਹਦੇ ਵਿੱਚੋਂ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੀ ਸੁਰੱਖਿਆ ਜਿਹੜੀ ਹੈ ਕੜੀ ਕਰ ਦਿੱਤੀ ਗਈ ਹੈ ਔਰ ਉਹਦੇ ਵਿੱਚ ਵੀ ਆਦੇਸ਼ ਪਾਰਿਤ ਕੀਤੇ ਗਏ ਨੇ ਕਿ ਦੋ ਜਿਹੜੀ ਪ੍ਰਸ਼ਾਸਨ ਤੋਂ ਇਲਾਵਾ ਸੀਆਰਪੀਐਫ ਦੀ ਜਿਹੜੀਆਂ ਟੀਮਾਂ ਨੇ ਇਹਨਾਂ ਸੰਵੇਦਨਸ਼ੀਲ ਬੂਥਾਂ ਦੇ ਉੱਤੇ ਤਾਇਨਾਤ ਰਹੇਗੀ। ਜੀ।
ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡਾ ਜਾਣਕਾਰੀ ਸਾਂਝਾ ਕਰਨ ਦੇ ਲਈ ਸਾਡੇ ਨੂੰ ਸਾਡੇ ਨਾਲ ਲੁਧਿਆਣਾ ਸੀਟ ਤੋਂ।